ਇਹ ਹਾਲ ਹੈ ਸੀਐਮ ਸਿਟੀ ਦਾ। ਅਫਸਰ ਸਾਹਿਬਾਨ।
Answering. Please try later. आप जिस व्यक्ति को कॉल कर रहे हैं वो उत्तर नहीं दे रहा है।
ਤਿੰਨ ਵਾਰ ਮੈਂ ਕੰਪਲੇਂਟ ਪਾ ਚੁੱਕਿਆ, ਜਿਹੜਾ ਨੰਬਰ ਇਹਨਾਂ ਦਾ ਆਨਲਾਈਨ ਦਾ ਗਾ, ਉੱਥੇ ਗੱਲ ਹੋ ਗਈ। ਤਿੰਨ ਵਾਰ ਮੈਂ ਕੰਪਲੇਂਟਾਂ ਪਾ ਦਿੱਤੀ, ਪੱਚੀ ਦਿਨ ਹੋ ਗਏ ਲਗਾਤਾਰ। ਤੇ ਉਸ ਤੋਂ ਮਗਰੋਂ ਜੀ ਉਹ ਸੁਪਰਵਾਈਜ਼ਰ ਦਾ ਨੰਬਰ ਦੇਣੇ, ਸੁਪਰਵਾਈਜ਼ਰ ਨੂੰ ਫੋਨ ਕਰਦਾ ਜੀ, ਬੰਦੇ ਭੇਜਦੇ ਨਹੀਂ, ਆਉਂਦੇ ਆ, ਅਸੀਂ ਇੱਥੇ ਲੱਗੇ ਹੋਏ, ਇੱਥੇ ਲਗਾਤਾਰ ਆਉਂਦੇ ਨਹੀਂ। ਇੱਕ ਵਾਰ ਬੰਦੇ ਆਏ, ਸੋਟੀ ਜਿਹੀ ਮਾਰ ਕੇ ਕਹਿੰਦੇ ਅਸੀਂ ਦੁਬਾਰਾ ਫੇਰ ਆਵਾਂਗੇ ਜੀ, ਖੁੱਲ੍ਹਿਆ ਹੈ ਨਹੀਂ ਸੀਗਾ ਜੀ।
ਬਹੁਤ ਮਾੜੇ, ਤੁਸੀਂ ਆਪ ਦੇਖੋ ਮੱਛਰ ਕਿੰਨੇ ਨੇ ਜੀ। ਇੱਕ ਵਾਰ ਤੁਸੀਂ ਕੈਮਰਾ ਕਰਕੇ ਦੇਖੋ, ਜ਼ੂਮ ਕਰਕੇ ਜੀ। ਸਾਡੇ ਛੋਟੇ ਛੋਟੇ ਜਵਾਕ ਨੇ ਜੀ। ਸਾਡੇ ਪਹਿਲੇ ਪਰਿਵਾਰ ਦੇ ਵਿੱਚ ਇੱਕ ਡੈਥ ਹੋਈ ਹੈ ਜੀ। ਠੀਕ ਹੈ ਜੀ, ਅਸੀਂ ਆਪ ਨਹੀਂ ਚਾਹੁੰਦੇ ਕਿ ਸਾਡੇ ਪਰਿਵਾਰ ਖੁਸ਼ ਰਹੇ, ਅਸੀਂ ਇਹ ਚੀਜ਼ ਚਾਹੁੰਦੇ ਹਾਂ। ਤੁਸੀਂ ਆਪ ਦੇਖੋ ਕਿੰਨੇ ਮੱਛਰ ਹੋਣ ਲੱਗ ਰਹੇ ਨੇ ਜੀ।
ਜੇ ਗੱਲ ਕਰਾਂ ਜੀ ਸਿੰਗਲਾ ਸਾਹਿਬ ਦੇ ਕਾਂਗਰਸ ਦੇ ਰਾਜ ਦੇ ਵਿੱਚ ਕੰਮ ਹੁੰਦੇ ਸੀਗੇ, ਤਾਂ ਸਿਫਾਰਸ਼ਾਂ ਜਿਵੇਂ ਮਰਜ਼ੀ ਕੰਮ ਹੁੰਦੇ ਸੀਗੇ, ਕਿਸੇ ਨੂੰ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਿਆ।
ਪੰਦਰਾਂ ਦਿਨ ਹੋ ਗਏ ਕੰਪਲੇਂਟ ਲਿਖਿਆ ਤੀ ਤੀ ਉਹਨੇ ਮੁਲਾਜ਼ਮ ਆਇਆ ਸੀ, ਉਹ ਤੋਂ ਨੰਬਰ ਲਿਆ ਸੀ, ਉਹਨੇ ਲਿਆ ਕੇ ਤਾਂ ਕੰਪਲੇਂਟ ਲਿਖਿਆ ਸੀ।
ਹਾਂ, ਕਿੰਨਾ ਕੁ ਬਦਲਾਅ ਆਇਆ ਸਰਕਾਰ ਦਾ, ਕੰਮ ਕਿੰਨੇ ਕੁ ਹੋ ਰਹੇ
ਦੇਖੋ ਜੀ, ਮੈਂ ਤੇ ਇਹੀ ਕੰਪਲੇਂਟ ਲਿਖੀ, ਇਹੀ ਕੰਮ ਪੂਰਾ ਨਹੀਂ ਹੋਇਆ।
ਤੁਹਾਡਾ?
ਵਿਜੇ ਕੁਮਾਰ ਹੈ ਜੀ।
ਵਿਜੇ ਕੁਮਾਰ ਜੀ, ਆ ਤੁਹਾਡੇ ਬਾਰ ਮੂਹਰੇ ਸੀਵਰੇਜ ਦਾ ਢੱਕਣ ਚੱਕਿਆ ਪਿਆ, ਕਿੰਨੇ ਕੁ ਦਿਨ ਹੋ ਗਏ ਇਹਨੂੰ?
ਪੰਦਰਾਂ ਦਿਨ ਹੋ ਗਏ ਕੰਪਲੇਂਟ ਲਿਖਿਆ ਨੂੰ ਜੀ।
ਹਾਂ,
ਮੈਂ ਖੁਦ ਆਪ ਲਿਖਿਆ ਹੀ ਹੈ ਜੀ।
ਸੀਐਮ ਸਿਟੀ ਹੈ, ਸੰਗਰੂਰ 'ਚ ਬੈਠੇ ਹੋ ਤੁਸੀਂ।
ਹਾਂ ਜੀ, ਸੰਗਰੂਰ ਤੀ, ਹਾਂ ਜੀ, ਪ੍ਰਤਾਪ ਨਗਰ।
ਦੋ ਦੋ ਮੰਤਰੀ, ਇੱਕ ਐਮਐਲਏ, ਇੱਕ ਮੁੱਖ ਮੰਤਰੀ, ਸੁਣਵਾਈ ਕੰਮ ਦੀ ਜਮੇ ਨਹੀਂ ਹੈਗੀ,
ਹਾਂਜੀ। ਨਹੀਂ, ਮੈਂ ਕੰਪਲੇਂਟ ਲਿਖਿਆ ਤੀ, ਉਹ ਤੋਂ ਬਾਅਦ ਕੋਈ ਆਇਆ ਨਹੀਂ ਜੀ।
ਕੋਈ ਨਹੀਂ ਆਇਆ।
ਨਾ, ਪੰਦਰਾਂ ਦਿਨ ਹੋ ਗਏ ਕੰਪਲੇਂਟ ਲਿਖਿਆ ਤੀ ਤੀ ਉਹਨੇ ਮੁਲਾਜ਼ਮ ਆਇਆ ਸੀ, ਉਹ ਤੋਂ ਨੰਬਰ ਲਿਆ ਸੀ, ਉਹਨੇ ਲਿਆ ਕੇ ਤਾਂ ਕੰਪਲੇਂਟ ਲਿਖਿਆ ਸੀ।
ਹਾਂ, ਕਿੰਨਾ ਕੁ ਬਦਲਾਅ ਆਇਆ ਸਰਕਾਰ ਦਾ, ਕੰਮ ਕਿੰਨੇ ਕੁ ਹੋ ਰਹੇ?
ਦੇਖੋ ਜੀ, ਮੈਂ ਤੇ ਇਹੀ ਕੰਪਲੇਂਟ ਲਿਖੀ, ਇਹੀ ਕੰਮ ਪੂਰਾ ਨਹੀਂ ਹੋਇਆ।
ਵਿਚਾਲੇ ਡੁੱਬਿਆ ਪਿਆ ਕੰਮ।
ਹਾਂ ਹਾਂ, ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੀ ਜਿਹੜਾ ਕੁਛ ਹੈਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜੇ ਹਾਂ ਸੀਐਮ ਸਿਟੀ ਸੰਗਰੂਰ ਦੇ ਵਿੱਚ, ਜਿਹੜਾ ਕਿ ਅੰਬੇਦਕਰ ਨਗਰ ਦੇ ਨਾਂ ਨਾਲ ਜਾਣਿਆ ਜਾਂਦਾ। ਇਹ ਮਹੱਲਾ ਜੇ ਕਹੀਏ ਹਾਦਸਿਆਂ ਨੂੰ, ਇੱਧਰ ਇੱਕ ਬਿਜਲੀ ਬੋਰਡ ਦਾ ਪ੍ਰੋਜੈਕਟ ਦੇਖੋਗੇ ਤੁਸੀਂ, ਮੀਟਰ ਲੱਗੇ ਹੋਏ ਨੇ ਪਰ ਬਕਸਾ ਖੁੱਲ੍ਹਾ। ਅਗਰ ਕੋਈ ਭਾਣਾ ਬੀਤ ਜਾਂਦਾ ਤਾਂ ਸਰਕਾਰਾਂ ਦੇ ਉੱਤੇ ਇਹਦਾ ਵਜ਼ਨ ਪੈਂਦਾ, ਕਿਉਂਕਿ ਹਰ ਇੱਕ ਹਾਦਸਾ ਗ੍ਰਹਿਣ ਬੰਦੇ ਨੂੰ ਸ਼ਹੀਦ ਦਾ ਦਰਜਾ ਹੋਣਾ ਪੈਂਦਾ, ਮਿਲਣਾ ਮਿਲਣਾ ਚਾਹੀਦਾ ਤੇ ਕਰੋੜਾਂ ਰੁਪਏ ਖਰਚ ਆਉਂਦੇ ਨੇ ਸਰਕਾਰ ਦੇ, ਪਰ ਮਹਿਕਮੇ ਵਾਲੇ ਕਿਵੇਂ ਅੱਖਾਂ ਮੀਚਦੇ ਨੇ। ਇੱਧਰ ਇੱਕ ਮੀਟਰ ਪੁੱਠਾ ਹੀ ਹੋਇਆ ਪਿਆ, ਕਦੋਂ ਕੋਈ ਹਾਦਸਾ ਇੱਥੇ ਵਾਪਰ ਜਾਵੇ ਕੋਈ ਪਤਾ ਨਹੀਂ। ਇੱਧਰੋਂ ਜਿਹੜਾ ਇਹ ਸੀਵਰੇਜ ਆ ਓਵਰਫਲੋ, ਗੰਦਗੀ ਜੇ ਕਹਿ ਦਈਏ ਦਿਨ ਬਰਸਾਤਾਂ 'ਚ ਚੱਲਦੇ ਨੇ। ਇੱਧਰ ਮੱਛਰ ਦਿਖਾਉਣਾ ਤੁਹਾਨੂੰ, ਆਹ ਡੇਂਗੂ ਜਿਹੜਾ ਡੇਂਗੂ ਮੱਛਰ ਆ ਭਰਿਆ ਪਿਆ ਉਰੇ। ਸਾਡੇ ਨਾਲ ਬਾਈ ਜੀ ਮੌਜੂਦ ਨੇ। ਬਾਈ ਜੀ, ਕੀ ਨਾਮ ਆ?
ਮੇਰਾ ਨਾਮ ਪਵਨ ਕਟਾਰੀਆ ਜੀ।
ਕਟਾਰੀਆ ਸਾਹਿਬ, ਕਿੰਨਾ ਕੁ ਔਖਾ ਉਰੇ, ਕਿੰਨਾ ਕੁ ਮੁਸਕ ਮਾਰਦਾ, ਬਹੁਤ ਖੜਿਆ ਨਹੀਂ ਜਾ ਰਿਹਾ ਉਰੇ।
ਸਰ, ਵੈਸੇ ਤਾਂ ਇਹ ਪੂਰੇ ਮੁਹੱਲੇ ਨੂੰ ਔਖਾ ਹੈ, ਸਾਨੂੰ ਪਰਸਨਲੀ ਦਿੱਕਤ ਇਹ ਹੈ ਜੀ, ਇਹ ਚੈਂਬਰ ਲਗਾਤਾਰ ਭਰਦੇ ਨੇ। ਜਿਹੜੇ ਸਫਾਈ ਕਰਮਚਾਰੀ ਆਉਂਦੇ ਨੇ, ਉਹਨਾਂ ਨੂੰ ਕਹਿੰਦੇ ਚੈਂਬਰ ਖੋਲ੍ਹ ਦਿਓ, ਕਹਿੰਦੇ ਸੀਵਰੇਜ ਵਾਲਿਆਂ ਨੂੰ ਕਹਿ ਦਿਓ, ਸੀਵਰੇਜ ਵਾਲਾ ਕਹਿੰਦੇ ਉਹਨਾਂ ਨੂੰ ਕਹਿ ਦਿਓ ਜੀ। ਉਹ ਹੁਣ ਤੱਕ ਐਵੇਂ ਹੀ ਚੱਲਦਾ ਰਿਹਾ ਜੀ। ਹੁਣ ਇਹ ਲਗਾਤਾਰ ਮੈਨੂੰ ਤਿੰਨ ਵਾਰ ਮੈਂ ਕੰਪਲੇਂਟ ਪਾ ਚੁੱਕਿਆ, ਜਿਹੜਾ ਨੰਬਰ ਇਹਨਾਂ ਦਾ ਔਨਲਾਈਨ ਦਾ ਗਾ, ਉੱਥੇ ਗੱਲ ਹੋ ਗਈ, ਤਿੰਨ ਵਾਰ ਮੈਂ ਕੰਪਲੇਂਟਾਂ ਪਾ ਦਿੱਤੀ, ਪੱਚੀ ਦਿਨ ਹੋ ਗਏ ਲਗਾਤਾਰ। ਤੇ ਉਸ ਤੋਂ ਮਗਰੋਂ ਜੀ ਉਹ ਸੁਪਰਵਾਈਜ਼ਰ ਦਾ ਨੰਬਰ ਦੇਂਦੇ, ਸੁਪਰਵਾਈਜ਼ਰ ਨੂੰ ਫੋਨ ਕਰਦਾ ਜੀ, ਬੰਦੇ ਭੇਜਦੇ ਨਹੀਂ, ਆਉਂਦੇ ਹਾਂ ਅਸੀਂ ਇੱਥੇ ਲੱਗੇ ਹੋਏ ਇੱਥੇ ਲਗਾਤਾਰ ਆਉਂਦੇ ਨੇ। ਇੱਕ ਵਾਰ ਬੰਦੇ ਆਏ, ਸੋਟੀ ਜਿਹੀ ਮਾਰ ਕੇ ਕਹਿੰਦੇ ਅਸੀਂ ਦੁਬਾਰਾ ਫੇਰ ਆਵਾਂਗੇ ਜੀ, ਖੁੱਲ੍ਹਿਆ ਹੈ ਨਹੀਂ ਸੀਗਾ ਜੀ। ਉਸ ਤੋਂ ਬਾਅਦ ਜੀ ਕੰਪਲੇਂਟ ਫੇਰ ਪਾਈ, ਜਿਹੜੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਜਾਣਕਾਰ ਨੇ, ਉਹਨਾਂ ਨੂੰ ਵੀ ਆਖਿਆ, ਉਹ ਉਹਨਾਂ ਨੇ ਇੱਕ ਦੋ ਨੇ ਤਾਂ ਇਹ ਗੱਲ ਆਖਤੀ ਕਿ ਜਿਹੜਾ ਸੀਵਰੇਜ ਡਿਪਾਰਟਮੈਂਟ ਦੇ ਜਿਹੜੇ ਹੁਣ ਬੰਦੇ ਨੇ ਉਹ ਪ੍ਰਾਈਵੇਟ ਕੰਪਨੀ ਦੇ ਆਧਾਰ 'ਚ ਚਲੇ ਗਏ ਜੀ। ਅਤੇ ਸਾਡੇ ਅਸੀਂ ਕਿਹਾ ਕਿ ਸਰਕਾਰ ਦੇ ਆਧਾਰ 'ਚ ਕੰਮ ਕਰਾ ਸਕਦੇ ਨੇ, ਉਹ ਕੰਪਨੀ ਦੇ ਆਧਾਰ 'ਚ ਚਲੇ ਗਏ, ਸਾਡਾ ਉਹਨਾਂ 'ਤੇ ਜ਼ੋਰ ਨਹੀਂ ਚੱਲਦਾ ਜੀ। ਮੈਂ ਕਿਹਾ ਜੀ ਕੰਪਨੀਆਂ ਦੇ ਆਧਾਰ 'ਤੇ ਸਰ।
ਤੇ ਜਦੋਂ ਜਦੋਂ ਬਜਿੰਦਰ ਸਿੰਘ ਰਾਓ ਉਰੇ ਮੰਤਰੀ ਸੀ, ਸੰਗਰੂਰ ਦੇ ਕਹੇ ਜਿਹੇ ਹਾਲਾਤ ਤੇ ਹੁਣ ਆਮ ਆਦਮੀ ਪਾਰਟੀ ਦੇ ਸੀਐਮ ਵੀ ਨੇ, ਅਮਨ ਅਰੋੜਾ ਜੀ ਵੀ ਨੇ, ਉਧਰੋਂ ਵਿੱਤ ਮੰਤਰੀ ਵੀ ਨੇ ਤੇ ਬੀਬੀ ਨਰਿੰਦਰ ਕੌਰ ਭਰਾਜ ਵੀ ਨੇ। ਕਿੰਨਾ ਕੁ ਸੁਧਾਰ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਾਅਦ?
ਜੇ ਗੱਲ ਕਰਾਂ ਜੀ ਸਿੰਗਲਾ ਸਾਹਿਬ ਦੇ ਕਾਂਗਰਸ ਦੇ ਰਾਜ ਦੇ ਵਿੱਚ ਕੰਮ ਹੁੰਦੇ ਸੀਗੇ, ਚਾਹੇ ਸਿਫਾਰਸ਼ਾਂ ਜਿਵੇਂ ਮਰਜ਼ੀ ਕੰਮ ਹੁੰਦੇ ਸੀਗੇ, ਕਿਸੇ ਨੂੰ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਿਆ। ਤੇ ਅੱਜ ਜਿਹੜੀ ਹੁਣ ਸਰਕਾਰ ਹੈ, ਜਿਵੇਂ ਹੁਣ ਸਾਡਾ ਸ਼ਹਿਰ ਸੰਗਰੂਰ ਸੀ ਐਮ ਸਿਟੀ ਹੈ, ਤੇ ਲੋਕਾਂ ਨੂੰ ਜਦੋਂ ਐਂਟਰ ਹੋਣ ਤਾਂ ਪਤਾ ਲੱਗੇਗਾ ਇਸ ਵਾਕਈ ਸ਼ਹਿਰ ਸੰਗਰੂਰ ਸੀ ਐਮ ਸਿਟੀ ਹੈ ਕਿ ਇੱਥੋਂ ਐਂਟਰ ਹੁੰਦੇ ਹੀ ਇਹਦੀ ਸਾਫ਼ ਸਫਾਈ ਹੋਰ ਗੱਲਾਂ ਤੋਂ ਪਤਾ ਲੱਗਣਾ ਚਾਹੀਦਾ ਗਾ। ਪਰ ਹੁਣ ਹਾਲਾਤ ਇਹੋ ਜਿਹੇ ਨੇ ਜੀ, ਇੱਥੇ ਦੇ M L A Aam Aadmi party ਦੇ, ਇੱਥੇ ਦੇ M P M L Aam Aadmi party ਦੇ, ਇੱਧਰ ਦਾ ਮੁੱਖ ਮੰਤਰੀ ਹੈ ਜੀ ਆਮ ਆਦਮੀ ਪਾਰਟੀ ਦੇ, ਕੋਈ ਸੁਧਾਰ ਨਹੀਂ। ਗੱਲ 'ਚ ਜਾਓ ਕੋਈ ਕਰਨ, ਸਿਰਫ ਲਾਰੇ ਮਿਲਦੇ ਨੇ ਫੋਨ 'ਤੇ ਬਾਅਦ ਜੋ ਕੰਪਲੇਂਟਾਂ ਕਰਾਉਣ ਬਾਅਦ ਜੋ ਫਿਜ਼ੀਕਲ ਤੌਰ 'ਤੇ ਬਾਅਦ ਜੋ ਸਿਰਫ ਲਾਰੇ, ਕੰਮ ਕੋਈ ਨਹੀਂ ਹੁੰਦਾ ਜੀ।
ਸਰਕਾਰ ਦੇ ਵੱਡੇ ਵੱਡੇ ਬੋਰਡ ਲਾਏ ਹੋਏ ਨੇ ਵੀ ਐਂਟੀ ਕਰਪਸ਼ਨ, ਤੁਸੀਂ ਨੇ ਘਰ ਘਰ ਸਹੂਲਤ ਲੈਣੀ ਆ, ਆਹ ਨੰਬਰ। ਕਿੰਨੀਆਂ ਕੁ ਸਹੂਲਤਾਂ ਮਿਲਦੀਆਂ ਤੁਹਾਨੂੰ ਜਿਹੜੇ ਬੋਰਡ ਲੱਗੇ ਹੋਏ ਨੇ, ਕਿਉਂਕਿ ਕਰੋੜਾਂ ਰੁਪਏ ਦਾ ਉਹਦੇ ਖਰਚਾ ਵੀ ਹੁੰਦਾ।
ਸਰ, ਜਿਹੜੇ ਬੋਰਡ ਲਾਏ ਨੇ ਜੀ, ਉਹ ਤਾਂ ਬੇਵਕੂਫ ਬਣਾਉਣ ਵਾਸਤੇ ਲਾਏ ਨੇ। ਉਹ ਬੋਰਡ 'ਤੇ ਵੀ ਲੋਕੀ ਨੰਬਰ ਤਾਂ ਟਰਾਈ ਕਰਨ ਜੇ ਉਹਨਾਂ ਨੂੰ ਕੁਛ ਹੁੰਦਾ ਹੀ ਦਿਖੇ। ਮੈਂ ਕਹਿੰਦਾ ਜੀ ਹੁਣ ਮੀਂਹ ਪੈਣ ਲੱਗਣਗੇ, ਤੁਸੀਂ ਦੇਖੋ ਮੇਰੇ ਘਰ ਦੇ ਵਿੱਚ ਜੀ ਡੇਂਗੂ ਨਾਲ ਇੱਕ ਡੈਥ ਹੋਈ ਹੈ ਜੀ। ਔਰ ਇਹ ਕਾਰਨ ਇਹਦਾ ਜੁੰਮਾ ਕੌਣ ਚੱਕੂ? ਸਰਕਾਰ ਚੱਕੂ ਜਾਂ ਡਿਪਾਰਟਮੈਂਟ ਚੱਕੂ ਜਾਂ ਕੋਈ ਪਰਸਨਲ ਬੰਦਾ ਚੱਕੂ? ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਇਸ ਚੀਜ਼ ਨੂੰ ਕਿ ਗੰਦਗੀ ਪਈ ਹੋਈ ਹੈ, ਕਿਵੇਂ ਰਹਿ ਰਹੇ ਨੇ ਇਹ ਮੰਤਰੀਆਂ ਨੂੰ ਤਾਂ ਪਤਾ ਲੱਗੇ ਇਹ ਆਪ ਰਹਿੰਦੇ ਹੋਣ ਜਾਂ ਇਹਨਾਂ ਦੇ ਜਵਾਕ ਰਹਿਣ, ਇਹਨਾਂ ਦੇ ਕੰਨਾਂ 'ਤੇ ਕੋਈ ਜੂੰ ਨਹੀਂ ਰੋਂਗ- ਰੇਂਗਦੀ ਜੀ। ਆਮ ਆਦਮੀ ਪਾਰਟੀ ਦਾ ਤਾਂ ਇੰਨਾ ਬੁਰਾ ਹਾਲ ਹੈ ਜਦ ਆਏ ਨੇ ਜੀ, ਕੰਮ ਜਿਹੜੇ ਹੁੰਦੇ ਸੀ ਉਹ ਵੀ ਰੁਕੇ ਪਏ ਨੇ ਜੀ, ਨਵੇਂ ਤਾਂ ਕੀ ਹੋਣੇ ਜੀ। ਰਿਕੁਐਸਟਾਂ ਕਰ ਲਓ, ਫੋਨਾਂ 'ਤੇ ਕੰਪਲੇਂਟਾਂ ਕਰਾ ਲਓ, ਜਾ ਕੇ ਗੱਲ ਕਰ ਲਓ, ਬਸ ਬੰਦੇ ਨਹੀਂ ਹੈਗੇ ਜੀ, ਬੰਦੇ ਨਹੀਂ ਹੈਗੇ, ਕਦੇ ਹੜਤਾਲ 'ਤੇ ਨੇ ਜਾਂ ਬੰਦੇ ਹੈ ਨਹੀਂ ਇਹਨਾਂ ਲਵੇ। ਇਹੀ ਹੈ ਜੀ, ਮੈਂ ਸਮਝਦਾ ਸਰਕਾਰ ਤਨਖਾਹ ਕਿਹਨੂੰ ਦਿੰਦੀ ਹੈ ਜੇ ਇਹਨਾਂ ਲਵੇ ਬੰਦੇ ਹੀ ਨਹੀਂ ਹੈਗੇ ਜੀ।
ਸਾਡੇ ਨਾਲ ਹੋਰ ਵੀ ਬਾਈ ਮਹੱਲਾ ਨਿਵਾਸੀ ਬੈਠੇ ਨੇ। ਬਾਈ ਜੀ, ਕੀ ਨਾਮ ਆ?
ਮੇਰਾ ਅਸ਼ੋਕ ਕਟਾਰੀਆ ਜੀ।
ਕਟਾਰੀਆ ਸਾਹਿਬ, ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ? ਕਿਉਂਕਿ ਮੁਸ਼ਕ ਬਹੁਤ ਮਾਰਿਆ, ਖੜਨਾ ਵੀ।
ਮੁਸ਼ਕਿਲ ਤਾਂ ਬਹੁਤ ਮਾੜੇ, ਤੁਸੀਂ ਆਪ ਦੇਖੋ ਮੱਛਰ ਕਿੰਨੇ ਨੇ ਜੀ। ਇੱਕ ਵਾਰ ਤੁਸੀਂ ਕੈਮਰਾ ਕਰਕੇ ਦੇਖੋ, ਤੁਸੀਂ ਜ਼ੂਮ ਕਰਕੇ ਜੀ। ਸਾਡੇ ਛੋਟੇ ਛੋਟੇ ਜਵਾਕ ਨੇ ਜੀ। ਸਾਡੇ ਪਹਿਲੇ ਪਰਿਵਾਰ ਦੇ ਵਿੱਚ ਇੱਕ ਡੈਥ ਹੋਈ ਹੈ ਜੀ। ਠੀਕ ਹੈ ਜੀ। ਅਸੀਂ ਆਪ ਨਹੀਂ ਚਾਹੁੰਦੇ ਕਿ ਸਾਡੇ ਪਰਿਵਾਰ ਖੁਸ਼ ਰਹੇ, ਅਸੀਂ ਇਹ ਚੀਜ਼ ਚਾਹੁੰਦੇ ਹਾਂ। ਤੁਸੀਂ ਆਪ ਦੇਖੋ ਕਿੰਨੇ ਮੱਛਰ ਹੋਣ ਲੱਗ ਰਹੇ ਨੇ ਜੀ। ਅਸੀਂ ਤਾਂ ਇਹ ਕਹਿੰਦੇ ਸਹੀ ਸਾਰਾ ਕੁਝ ਸਹੀ ਰਹੇ ਜੀ।
ਜੇ ਆਪਾਂ ਮੀਟਰਾਂ ਦਾ ਹਾਲ ਦੇਖੀਏ, ਇਹ ਵੀ ਹਾਲਤ ਖਸਤਾ, ਕਿਉਂਕਿ ਮਹਿਕਮੇ ਵਾਲੇ ਕੋਈ।
ਤੁਸੀਂ ਐਂ ਦੇਖੋ, ਮੀਟਰ ਦੇਖੋ ਥੱਲੇ ਗਿਰੇ ਪਏ ਜੀ।
ਆ ਮੀਟਰ ਬਾਰੇ ਮੈਂ ਦੱਸ
ਹਾਂਜੀ, ਠੀਕ ਹੈ।
ਆ ਮੀਟਰਾਂ ਬਾਰੇ ਮੈਂ ਦੱਸਦਾ ਜੀ, ਮਹਿਕਮੇ ਦੇ ਬੰਦੇ ਆਉਂਦੇ, ਰੀਡਿੰਗ ਲੈ ਕੇ ਵਗਦੇ ਨੇ। ਹੁਣ ਤੁਸੀਂ ਇੱਥੇ ਕੈਮਰਾ ਕਰੋ, ਗਲੀ 'ਚ ਬੱਚੇ ਕਿਵੇਂ ਖੇਡਦੇ ਨੇ, ਠੀਕ ਹੈ ਜੀ।
ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ, ਛੋਟੇ ਛੋਟੇ ਬੱਚੇ ਉਧਰ ਵੀ ਖੜੇ ਨੇ, ਇਹ ਗਲੀ 'ਚ ਖੇਡਦੇ ਨੇ ਬਹੁਤ ਜ਼ਿਆਦਾ, ਕਿਉਂਕਿ ਕਦੇ ਵੀ ਕੋਈ ਵੱਡਾ ਹਾਦਸਾ ਹੋ ਸਕਦਾ, ਕਿਉਂਕਿ ਫਿਰ ਹਰ ਇੱਕ ਬੰਦਾ ਕਹਿੰਦਾ ਵੀ ਸਾਨੂੰ ਸ਼ਹੀਦ ਦਾ ਦਰਜਾ ਦਿਓ ਵੀ ਕਰੋੜਾਂ ਰੁਪਏ ਦਿਓ, ਉਹਦੇ ਨਾਲੋਂ ਬਿਹਤਰ ਨਹੀਂ ਵੀ ਇਹ ਪਹਿਲੀ ਢੱਕਿਆ ਜਾਵੇ?
ਬੱਚ ਗੱਲ ਇਹ ਹੈ ਜੀ, ਇਹਨਾਂ ਕੋਈ ਦਰਜਾ ਨਹੀਂ ਦਿੱਤਾ ਜਾਂਦਾ ਸਰਕਾਰ ਵੱਲੋਂ। ਗੱਲ ਇਹ ਹੈ ਜੀ, ਇੱਥੇ ਢੱਠੇ ਆਮ ਘੁੰਮਦੇ ਨੇ, ਮੀਟਰਾਂ ਨੂੰ ਚੱਕ ਚੱਕ ਕੇ ਮਾਰਦੇ ਨੇ, ਖੁੱਲ੍ਹੇ ਛੱਡ ਦਿੰਦੇ ਨੇ। ਮਹਿਕਮੇ ਦੇ ਬੰਦੇ ਆਉਂਦੇ ਨੇ, ਉਹ ਰੀਡਿੰਗ ਲੈ ਕੇ ਵਗਦੇ ਨੇ, ਉਹ ਅੱਗੇ ਜਾ ਕੇ ਵੀ ਕੰਪਲੇਂਟ ਨਹੀਂ ਪਾਉਂਦੇ ਜੀ। ਇਹ ਜਿਹਾ ਹਾਲ ਆ ਰਿਹਾ, ਇਹਨੂੰ ਸੁਧਾਰ ਕੀਤਾ ਜਾਵੇ, ਕੱਲ੍ਹ ਨੂੰ ਹਾਦਸੇ ਦਾ ਕਾਰਨ ਬਣ ਸਕਦਾ। ਕੋਈ ਜਵਾਕ ਹੱਥ ਪਾ ਲੇ, ਕੋਈ ਸਕੂਟਰ ਮੋਟਰ ਜਾ ਕੇ ਭਿੜ ਜੇ, ਕੋਈ ਢੱਠਾ ਇਹਨਾਂ ਨੂੰ ਚੱਕ ਚੱਕ ਕੇ ਮਾਰਦਾ, ਤਾਰ ਛੋਟਾ ਜਿਹਾ, ਫਿਰ ਕੰਮ ਕਿਹਦਾ ਵਧੂਗਾ? ਸਰਕਾਰ ਦਾ ਹੀ।
ਤੁਸੀਂ ਕੰਪਲੇਂਟ ਕਿੱਥੇ ਪਈ ਆ, ਨੰਬਰ ਕਿੰਨੇ ਤੇ ਤੁਸੀਂ ਡਾਇਲ?
ਇਹ ਇੱਕ ਮੈਂ ਤੁਹਾਨੂੰ ਦੱਸਦਾ ਜਿਹੜਾ ਨੰਬਰ ਸੀਵਰੇਜ ਡਿਪਾਰਟਮੈਂਟ ਦਾ, ਬਿਜਲੀ ਬੋਰਡ ਦਾ, ਇਹ ਪਾ- ਅਸੀਂ ਕੰਪਲੇਂਟ ਪਾਈ ਨਹੀਂ, ਪਰ ਹਰ ਮਹੀਨੇ ਰੀਡਿੰਗ ਲੈਣ ਆਉਂਦੇ ਨੇ ਉਹਨਾਂ ਨੁਮਾਇੰਦੇ, ਉਹਨਾਂ ਨੂੰ ਕੁਛ ਨਹੀਂ ਕਹਿੰਦੇ ਕਿ ਉੱਥੇ ਇਹ ਹਾਲ ਹੋ ਰਿਹਾ, ਦੱਸਿਆ ਜਾਵੇ ਇਹਦੇ ਬਾਰੇ ਕੁਛ। ਇਹ ਇੱਕ ਸੀਵਰੇਜ ਕੰਪਲੇਂਟ ਨੰਬਰ ਹੈ ਜੀ ਅਠਾਰਾਂ ਸੌ ਤਿੰਨ ਸੌ ਤੇਰਾਂ ਇੱਕ ਸੌ ਪਚਵੰਜਾ ਜ਼ੀਰੋ ਛਿਆਹਠ, ਇਹ ਕੰਪਲੇਂਟ ਨੰਬਰ ਹੈ ਜੀ। ਉਸ ਤੋਂ ਬਾਅਦ ਇੱਕ ਇਹਨਾਂ ਦੇ ਸੁਪਰਵਾਈਜ਼ਰ ਦਾ ਨੰਬਰ ਹੈ ਜੀ, ਜਿਹਦਾ ਆਹ ਨੰਬਰ ਹੈ ਜੀ ਇਕਾਨਵੇਂ ਇੱਕ ਸੌ ਤਰਵੰਜਾ ਸੱਤਰ ਚਾਰ ਸੌ।
ਕਿੰਨੀ ਵਾਰ ਗੱਲ ਹੋਈ ਹੈ ਸੁਪਰਵਾਈਜ਼ਰ?
ਸੁਪਰਵਾਈਜ਼ਰ ਨਾਲ ਵੀ ਘੱਟੋ ਘੱਟ ਤਿੰਨ ਵਾਰ ਗੱਲਾਂ ਹੋ ਗਈ, ਕੰਪਲੇਂਟ ਤਿੰਨ ਵਾਰ ਪਾਤੀ। ਸੁਪਰਵਾਈਜ਼ਰ ਕਹਿੰਦਾ ਜੀ ਆਨੇ ਆ, ਉੱਥੇ ਲੱਗੇ ਹੋਏ ਨੇ, ਉੱਥੇ ਲੱਗੇ ਨੇ। ਪਰ ਮੈਂ ਕਹਿੰਦਾ ਜੇ ਇਹ ਲੱਗੇ ਹੋਏ ਨੇ ਕੰਮ ਕਰਨ, ਮਹੀਨਾ ਹੋ ਗਿਆ ਜੀ ਕੰਪਲੇਂਟ ਪਾਉਂਦੇ ਨੂੰ, ਸ਼ਹਿਰ ਤਾਂ ਹਜੇ ਵੀ ਭਰਿਆ ਪਿਆ ਜੀ।
ਮੁੱਖ ਮੰਤਰੀ ਦੀ ਸਿਟੀ ਆ ਯਾਰ, ਚਮਕ ਨਹੀਂ ਰਹੀ ਇਹ।
ਮੁੱਖ ਮੰਤਰੀ ਸਿਟੀ ਤਾਂ ਕਹਾਂਗੇ ਜਦੋਂ ਮੁੱਖ ਮੰਤਰੀ ਉਹਦੇ ਟਿੱਕੇ ਬੈਠੂਗਾ ਜੀ। ਹੁਣ ਤਾਂ ਸੰਗਰੂਰ ਦਾ ਨਾਮ ਹੀ ਨਹੀਂ ਪਤਾ ਜੀ ਇਹਨਾਂ ਦੇ, ਜਿੰਨਾ ਹੀ ਮੰਤਰੀ ਨੇ ਜੀ, ਇਹਨਾਂ ਨੂੰ ਪਤਾ ਨਹੀਂ ਗਰਮੀ ਬਾਹਲੀ ਲੱਗਦੀ ਹੈ ਜੀ, ਇਹ ਨਿਕਲਣ ਤੋਂ ਗਰਜ ਕਰਦੇ ਨੇ, ਇਹਨਾਂ ਨੂੰ ਬਾਹਲੀ ਗਰਮੀ ਲੱਗਦੀ ਹੈ, ਇਹ ਨਾ ਨਿਕਲਦੇ ਹੀ ਨਹੀਂ ਕੋਈ ਕੰਮ ਇਹ ਨਿਕਲਣਗੇ।
ਆਉ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਹੋਊਗੀ, ਫੇਰ ਵੀ ਆਉ- ਆਉਣਗੇ ਘਰ ਘਰ। ਹੁਣ ਐਮਪੀ ਚੋਣ ਹੋ ਗਏ, ਘਰ ਘਰ ਆਏ ਤੇ ਉਦੋਂ ਤੁਸੀਂ ਦੱਸਿਆ ਨਹੀਂ ਐਮਐਲਏ ਸਾਹਿਬ ਨੂੰ ਜਾਂ?
ਸਾਡੇ ਹੁਣ ਇਲੈਕਸ਼ਨ ਸੀਗੇ ਜੀ, ਕੋਈ ਐਮ ਐਲ ਏ ਨੇ ਜਿਹੜੇ ਇੰਨੇ ਨੁਮਾਇੰਦੇ ਆਏ ਸੀ, ਇਹਨਾਂ ਨੂੰ ਕਿਹਾ ਸੀਗਾ, ਇਹ ਕਹਿੰਦੇ ਗਲੀ ਬਣਾਉਣੀ ਹੈ। ਮੈਂ ਕਿਹਾ ਇਹ ਗਲੀ ਨੂੰ ਹਜੇ ਦੋ ਸਾਲ ਹੋਏ ਨੇ, ਕਾਂਗਰਸ ਵੇਲੇ ਦੀ ਬਣੀ ਹੈ। ਮੈਂ ਕਹਿੰਦਾ ਉਸ ਟਾਈਮ ਦੀ ਸਰਕਾਰ ਸੀ ਜਾਂ ਹੁਣ ਹੈ, ਜੇ ਤੁਸੀਂ ਵੀ ਉਹ ਉਹਨਾਂ ਨੂੰ ਦੋਸ਼ ਲਾਏ ਨੇ, ਉਹੀ ਲੱਛਣ ਤੁਸੀਂ ਕਰ ਰਹੇ ਹੋ। ਤੁਸੀਂ ਗਲੀਆਂ ਉੱਚੀ ਕਰ ਕਰਕੇ ਲੋਕਾਂ ਦੇ ਮਕਾਨ ਨੀਵੇਂ ਕਰ ਰਹੇ ਹੋ। ਤੁਸੀਂ ਕਿਉਂ ਨਹੀਂ ਉਸੇ ਲੈਵਲ ਤੇ ਰਿਪੇਅਰ ਕਰਦੇ? ਤੁਸੀਂ ਕਿਉਂ ਨਹੀਂ ਨਵੀਂ ਪਾਈਪਲਾਈਨ ਪਾਉਂਦੇ? ਤੁਸੀਂ ਆਪਣੀ ਜੇਬਾਂ ਭਰਨ ਵਾਸਤੇ ਟਾਈਲਾਂ ਲਾ ਦਿੰਦੇ ਹੋ, ਇੱਟਾਂ ਲਾ ਦਿੰਦੇ ਹੋ, ਉਹੀ ਬੇੜਾ ਕਰਕੇ ਫੇਰ ਆ ਲੋਕਾਂ ਦੇ ਘਰ ਨੀਵੇਂ ਕਰ ਰਹੇ ਹੋ, ਤੁਸੀਂ ਪਾਈਪਲਾਈਨ ਪਾਉਂਦੇ ਨਹੀਂ ਨਵੀਂ ਕੋਈ। ਉਹੀ ਪਾਣੀ ਦੀ ਫੇਰ ਪ੍ਰੋਬਲਮ, ਉਹੀ ਸਾਰੀ ਪ੍ਰੋਬਲਮ ਫੇਰ ਉੱਦਾਂ ਹੀ ਖੜੀ ਹੈ, ਪਾਣੀ ਦੀ ਕੋਈ ਨਿਕਾਸੀ ਨਹੀਂ। ਤੁਸੀਂ ਕਿਉਂ ਨਹੀਂ ਪਾਈਪਲਾਈਨ ਨਵੀਂ ਪਾ ਕੇ ਲੈਵਲ ਉਸੇ ਲੈਵਲ 'ਤੇ ਸੜਕਾਂ ਨੂੰ, ਗਲੀਆਂ ਨੂੰ ਰਿਪੇਅਰ ਕਰਦੇ?
ਜੇ ਹਾਲ ਦੱਸੀਏ ਤਾਂ ਸੁਣਿਆ ਬਣਦਾ, ਕਿਉਂਕਿ ਦੁਖੀ ਜਿਹੜਾ ਬੰਦਾ ਹੁੰਦਾ ਉਹ ਆਪਦੇ ਦੁੱਖ ਰੋਂਦਾ, ਪਰ ਸਰਕਾਰ ਵਾਲੇ ਬੰਦੇ, ਸਰਕਾਰ ਦੇ ਨੁਮਾਇੰਦੇ ਜਾਂ ਸਰਕਾਰ ਪ੍ਰਸ਼ਾਸਨ ਵਾਲੇ ਕੋਈ ਇਹਨਾਂ ਦੀ ਸੁਣਵਾਈ ਨਹੀਂ ਹੁੰਦੀ। ਅਸੀਂ ਇਸ ਨੰਬਰ ਤੇ ਟਰਾਈ ਵੀ ਕਰ ਲੈਂਦੇ ਇੱਕ ਵਾਰ। ਬਾਈ ਜੀ ਨੰਬਰ ਦਿਓ, ਮੈਂ ਅਸੀਂ ਔਨ ਕੈਮਰਾ ਟਰਾਈ ਕਰਦੇ ਹਾਂ, ਜੇ ਸੁਪਰਵਾਈਜ਼ਰ ਸਾਹਿਬ ਚੱਕ ਲੈਂਦੇ ਨੇ ਫੋਨ।
ਚੱਕਦੇ ਨਹੀਂ ਜੀ ਜਲਦੀ ਇਹ।
ਫੋਨ ਚੱਕਦੇ ਨਹੀਂ। ਕਿੰਨਾ ਨੰਬਰ ਹੈ ਜੀ?
ਨੌਂ ਇੱਕ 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 ਸੌ ਤਰਵੰਜਾ
ਇਕਾਨਵੇਂ ਇੱਕ ਸੌ ਤਰਵੰਜਾ
ਸੱਤਰ ਚਾਰ ਸੌ।
ਸੱਤਰ ਚਾਰ ਸੌ। ਅਸੀਂ ਇਹ ਫੋਨ ਚੱਲਦਾ ਫੋਨ ਲਾ ਰਹੇ ਹਾਂ, ਔਨ ਕੈਮਰਾ ਸਪੀਕਰ ਤੇ ਲਾਤਾ ਸੁਪਰਵਾਈਜ਼ਰ ਸਾਹਿਬ ਨੇ। ਬਾਈ ਜੀ ਦੀ ਸ਼ਿਕਾਇਤ ਇਹ ਵੀ ਆ ਵੀ ਇਹ ਫੋਨ ਚੱਕਦੀ ਨਹੀਂ, ਅਗਰ ਚੱਕਦੇ ਨੇ ਤੇ ਫਿਰ ਲਾਰਾ ਦਿੰਦੇ ਨੇ।
ਲਾਰਾ।
ਅਸੀਂ ਇਹ ਔਨ ਕੈਮਰਾ ਦਿਖਾ ਰਹੇ ਹਾਂ। ਇਹ ਫੋਨ ਵੱਜ ਰਿਹਾ ਹੁਣ, ਰਿੰਗ ਵੱਜ ਰਹੀ ਆ, ਪਰ ਕੋਈ ਚੱਕਣ ਦੀ ਕੋਸ਼ਿਸ਼ ਨਹੀਂ ਕਰਦਾ। ਇਹ ਹਾਲ ਹੈ ਸੀਐਮ ਸਿਟੀ ਦਾ। ਅਫਸਰ ਸਾਹਿਬਾਨ
Answering. Please try later. आप जिस व्यक्ति को कॉल कर रहे हैं वो उत्तर नहीं दे रहा है। कृपया कुछ समय पश्चात प्रयास करें।
ਇਹ ਹਾਲ ਹੈ ਸੀਐਮ ਸਿਟੀ ਦਾ। ਅਫਸਰ ਸਾਹਿਬਾਨਾਂ ਦਾ, ਇਹ ਸੁਪਰਵਾਈਜ਼ਰ ਸਾਹਿਬ ਦਾ ਕਿਸੇ ਦਾ ਨੰਬਰ ਸੀ ਜਿਹੜਾ ਬਾਈ ਉਹਨਾਂ ਨੇ ਦਿੱਤਾ। ਤਿੰਨ ਵਾਰ ਗੱਲ ਵੀ ਹੋ ਚੁੱਕੀ ਆ, ਇੱਕ ਮਹੀਨੇ ਦੇ ਉੱਤੇ ਕੰਪਲੇਂਟ ਪਾਈ ਨੂੰ ਹੋ ਗਿਆ। ਡੇਂਗੂ ਦਾ ਕਹਿਰ ਜਿਹੜਾ ਚੱਲ ਰਿਹਾ, ਕਿਉਂਕਿ ਮੁਆਵਜ਼ਾ ਦੇਣ ਨਾਲੋਂ ਸਰਕਾਰ ਪਹਿਲਾਂ ਹੱਲ ਕਰੇ ਤਾਂ ਕਿ ਕਿਸੇ ਦਾ ਨੁਕਸਾਨ ਵੀ ਨਾ ਹੋਵੇ, ਕਿਉਂਕਿ ਇਸ ਪਰਿਵਾਰ ਦੀ ਪਹਿਲਾਂ ਵੀ ਡੇਂਗੂ ਨਾਲ ਇੱਕ ਪਰਿਵਾਰ ਦੇ ਜੀ ਚਲਿਆ ਗਿਆ। ਜਿਹੜਾ ਜੀ ਚਲਿਆ ਗਿਆ ਉਹਦੀ ਭਰਪਾਈ ਕੌਣ ਕਰੂਗਾ, ਕੌਣ ਜ਼ਿੰਮੇਵਾਰ ਆ? ਇਹ ਸਵਾਲ ਆ ਸਰਕਾਰ ਨੂੰ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, ਸੰਗਰੂਰ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।